ਸਤਿ ਸ਼੍ਰੀ ਅਕਾਲ ਜੀ ਸਿੱਧੂ ਸਾਹਿਬ, ਅੱਜ ਤੁਹਾਡਾ ਇੱਥੇ ਸਾਡੇ ਕੋਲੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਅਸੀਂ ਜਿਸ ਤਰ੍ਹਾਂ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ, ਸਾਰੀਆਂ ਰਾਜਨੀਤਿਕ ਪਾਰਟੀਆਂ ਅੱਜ ਪੰਜਾਬ ਪੰਜਾਬ ਨਾਲ ਖੜ੍ਹਿਆ, ਤਾਂ ਅਸੀਂ ਵੀ ਉਸ ਮੁਹਿੰਮ ਦੇ ਵਿੱਚ ਆਪਣਾ ਤਿਲ ਫੁੱਲ ਪਾਉਣਾ ਚਾਹੁੰਦੇ ਹਾਂ। ਸਾਡੀ ਕੰਪਨੀ ਹੈ ਦਸ਼ਮੇਸ਼ ਐਗਰੀ ਵਰਕਸ, ਜੈਤੋ, ਬਠਿੰਡਾ ਰੋਡ, ਨੀਅਰ ਡੇਰਾ ਬਾਬਾ ਬਿਆਸ ਡੇਰਾ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਜਿੱਥੇ ਕਿਸਾਨ ਭਰਾਵਾਂ ਦਾ ਇੰਨਾ ਨੁਕਸਾਨ ਹੋਇਆ, ਤਾਂ ਅਸੀਂ ਉਹ ਨੁਕਸਾਨ ਦੀ ਪੂਰਤੀ ਤਾਂ ਨਹੀਂ ਕਰ ਸਕਦੇ, ਪਰ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਅਸੀਂ ਇੱਕ ਟੋਕਾ, ਜਿਹਨੂੰ ਆਪਾਂ ਚਾਂਪ ਕਟਰ ਵੀ ਕਹਿ ਦਿੰਦੇ ਹਾਂ, ਟੋਕਾ ਮਸ਼ੀਨ ਵੀ ਕਹਿ ਦਿੰਦੇ ਹਾਂ, ਪੱਠੇ ਕੁਤਰਨ ਵਾਲੀ ਮਸ਼ੀਨ ਵੀ ਕਹਿ ਦਿੰਦੇ ਹਾਂ, ਤਾਂ ਅਸੀਂ ਉਹ ਤਿਆਰ ਕਰਦੇ ਹਾਂ ਆਪਦੀ ਫੈਕਟਰੀ ਦੇ ਵਿੱਚ। ਤੇ ਅਸੀਂ ਇਹ ਆਪਦਾ ਮਨ ਬਣਾਇਆ ਵੀ ਆਪਾਂ ਵੀ ਉਸ ਮੁਹਿੰਮ ਦਾ ਹਿੱਸਾ ਬਣੀਏ, ਚਾਹੇ ਉਹ ਕਿਸੇ ਰਾਜਨੀਤਿਕ ਪਾਰਟੀ ਨੂੰ ਲੋੜ ਹੋਵੇ ਤੇ ਚਾਹੇ ਕਿਸੇ ਉੱਥੇ ਜਿਹੜੀ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਉਹਨਾਂ ਨੂੰ। ਅਸੀਂ ਇੱਥੋਂ ਉਹਨਾਂ ਨੂੰ ਡੀਲਰ ਰੇਟ ਤੇ, ਘੱਟ ਤੋਂ ਘੱਟ ਰੇਟ ਤੇ, ਜੋ ਰੇਟ ਸਾਨੂੰ ਚੀਜ਼ ਪੈਂਦੀ ਆ ਉਸ ਰੇਟ ਦੇ ਵਿੱਚ ਮਸ਼ੀਨ ਉਹਨਾਂ ਨੂੰ ਦੇਵਾਂਗੇ। ਜੋ ਵੀ ਬੰਦਾ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਤਾਂ ਅਸੀਂ ਆਪਦਾ ਨੰਬਰ ਦਿੱਤਾ ਹੋਇਆ ਸਕਰੀਨ ਤੇ, ਤਾਂ ਸਾਡੇ ਨਾਲ ਸੰਪਰਕ ਕਰ ਲੇ। ਸਿੱਧੂ ਸਾਹਿਬ ਦੀ ਟੀਮ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ, ਤੁਹਾਡੇ ਨਾਲ ਕਰ ਲੇ, ਤਾਂ ਅਸੀਂ ਉਹਨਾਂ ਨੂੰ ਵਾਜਬ ਰੇਟ ਦੇ ਉੱਤੇ ਟੋਕਾ ਮਸ਼ੀਨ ਮੁਹੱਈਆ ਕਰਾਵਾਂਗੇ।
ਹਾਂਜੀ ਬਾਈ।
ਹਾਂਜੀ, ਬਸ ਬਾਈ ਜੀ ਨੇ ਦੱਸ ਹੀ ਦਿੱਤਾ। ਬਾਕੀ ਅਸੀਂ ਵੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ, ਜਿਵੇਂ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਨੂੰ ਵੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਵੀ ਇਸ ਚੀਜ਼ ਦੀ ਲੋੜ ਆ, ਅਸੀਂ ਉਹਨਾਂ ਨੂੰ ਸੇਵਾ ਦੇ ਵਿੱਚ ਹਿੱਸਾ ਪਾਵਾਂਗੇ ਜੀ। ਉਹਨਾਂ ਵਾਸਤੇ ਬਹੁਤ ਘੱਟ ਤੋਂ ਘੱਟ ਰੇਟ ਤੇ ਦੇਵਾਂਗੇ ਜੀ। ਤੇ ਨੰਬਰ ਆਪਣਾ ਨੋਟ ਕਰ ਲਓ ਤੁਸੀਂ, 9872733343 ਜੀ।
ਠੀਕ ਹੈ।